ਕਾਫੀ ਜਣੇ ਨਾ ਆਪਣੇ Facebook ਦੇ ਪੇਜ ਤੇ ਆਹ ਵਾਲੀ Notification ਦੇਖ ਕੇ ਡਰ ਜਾਂਦੇ ਆ। ਕਈ ਕੀ ਕਰਦੇ ਆ ਕਿ Notification ਆਈ ਹੁੰਦੀ ਆ, ਉੱਥੇ ਪੜ੍ਹਦੇ ਆ ਉਹਨੂੰ, ਜਿਹਦੇ ਵਿੱਚ ਲਿਖਿਆ ਹੁੰਦਾ ਆ ਕਿ ਮੋਨੋਟਾਈਜ਼ ਦੀ ਟੀਮ ਵੱਲੋਂ ਤੁਹਾਨੂੰ ਇਹ Notification ਭੇਜੀ ਗਈ ਆ ਤੇ ਇਹਦੇ 'ਚ ਲਿਖਿਆ ਹੈ ਕਿ ਤੁਹਾਡੀ ਜਿਹੜੀ ਮੋਨੋਟਾਈਜੇਸ਼ਨ ਆ ਉਹ ਖਤਰੇ ਦੇ ਵਿੱਚ, ਮਤਲਬ ਕਿ ਤੁਹਾਡੀ ਅਰਨਿੰਗ ਖਤਰੇ ਦੇ ਵਿੱਚ ਆ, ਵੀ ਜੇਕਰ ਤੁਸੀਂ ਜਿਹੜੇ ਜਿਹੜੇ ਇਹਨਾਂ ਨੇ ਸਟੈਪ ਦੱਸੇ ਹੋਏ ਆ ਵੀ ਇਹ ਤੁਸੀਂ ਨਹੀਂ ਕੀਤੇ ਵੀ ਤੁਹਾਡੀ ਅਸੀਂ ਮੋਨੋਟਾਈਜੇਸ਼ਨ ਬੰਦ ਕਰ ਦੇਣੀ, ਤੇ ਤੁਹਾਨੂੰ ਲਾਸਟ ਤੇ ਫਾਈਨਲ ਨੋਟਿਸ ਦਿੱਤਾ ਆ। ਇਦਾਂ ਇਹਨਾਂ ਨੇ ਲਿਖ ਕੇ Notification ਸੈਂਡ ਕੀਤੀ। ਇਹਦੇ ਵਿੱਚ ਡਰਨ ਦੀ, ਟੈਨਸ਼ਨ ਲੈਣ ਦੀ ਕੋਈ ਜ਼ਰੂਰਤ ਨਹੀਂ। ਤੁਸੀਂ ਕੀ ਕਰਨਾ ਆ, ਸਭ ਤੋਂ ਪਹਿਲਾਂ ਤਾਂ ਆਪਣੀ Notification ਦੇ ਵਿੱਚ ਜਾਣਾ ਆ। ਜਿੱਦਾਂ ਮੈਂ ਆ ਗਈ, ਮੇਰਾ ਪੇਜ ਆ ਇਹ, ਮੇਰੇ ਪੇਜ ਦੇ ਉੱਤੇ ਵੀ Notification ਆਈ ਹੋਈ ਸੀਗੀ ਤੇ ਇਹਦੇ ਉੱਤੇ ਤੁਸੀਂ ਕਲਿੱਕ ਕਰਨਾ ਆ। ਜਦੋਂ ਤੁਸੀਂ Notification ਦੇ ਉੱਤੇ ਕਲਿੱਕ ਕਰਨਗੇ, ਪੂਰਾ ਉਹਨਾਂ ਨੇ ਨੋਟਿਸ ਹੀ ਦਿੱਤਾ ਹੋਇਆ, ਮਤਲਬ ਇੱਕ ਮੇਲ ਵਾਂਗੂ ਨੋਟਿਸ ਆਇਆ ਹੁੰਦਾ ਹੈ, ਜਿੱਥੇ ਉਹਨਾਂ ਨੇ ਲਿਖਿਆ ਵੀ ਤੁਹਾਨੂੰ ਸਾਰੇ ਰੂਲ ਫੋਲੋ ਕਰਨੇ ਪੈਣੇ ਆ, ਵੀ ਇਹ ਤੁਸੀਂ ਕਰਨਾ ਹੈ, ਜੇ ਤੁਸੀਂ ਇਹ ਨਾ ਕੀਤਾ ਆ ਕਿ ਇੰਨੇ ਦਿਨਾਂ ਦੇ ਵਿੱਚ ਤੁਹਾਡਾ ਜਿਹੜਾ ਮੋਨੋਟਾਈਜ਼ ਬੰਦ ਹੋ ਜਾਣੀ ਆ। ਤੇ ਉਸ ਤੋਂ ਬਾਅਦ ਨੀਚੇ ਦੇਖੋ ਇੱਕ ਬਲੂ ਕਲਰ ਦਾ ਲਿੰਕ ਦਿੱਤਾ ਹੋਇਆ ਤੇ ਇੱਥੇ ਹੀ ਕਾਫੀ ਜਣੇ ਗਲਤੀ ਕਰ ਦਿੰਦੇ ਆ। ਉਹ ਕੀ ਕਰਦੇ ਆ, ਕਈ ਜਣੇ ਡਰ ਜਾਂਦੇ ਆ ਵੀ ਕਿਤੇ ਸੱਚੀ ਨਾ ਸਾਡੀ ਮੋਨੋਟਾਈਜ਼ ਬੰਦ ਹੋ ਜਾਵੇ ਜਾਂ ਸਾਡੇ ਪੇਜ ਨੂੰ ਕੋਈ ਨੁਕਸਾਨ ਹੋ ਜਾਵੇ, ਤੇ ਉਹ ਜਲਦੀ ਜਲਦੀ ਜਾ ਕੇ ਨਾ ਉਹ ਲਿੰਕ ਤੇ ਓਪਨ ਕਰ ਦਿੰਦੇ ਆ ਉਹਨਾਂ ਨੂੰ ਕਲਿੱਕ ਕਰਕੇ। ਇਹੀ ਸਭ ਤੋਂ ਵੱਡੀ ਗਲਤੀ ਆ। ਤੁਸੀਂ ਨਾ ਇਹਨੂੰ ਬਿਲਕੁਲ ਵੀ ਓਪਨ ਨਹੀਂ ਕਰਨਾ ਹੈਗਾ ਲਿੰਕ ਨੂੰ। ਹਾਂ, ਜੇਕਰ ਤੁਹਾਨੂੰ ਇਦਾਂ ਲੱਗਦਾ ਵੀ ਆ ਵੀ ਸਾਡਾ ਪੇਜ ਖਤਰੇ ਦੇ ਵਿੱਚ ਆ, ਸੱਚ ਦੇ ਵਿੱਚ ਤੁਹਾਡੇ ਪੇਜ ਦੇ ਉੱਤੇ ਕੋਈ ਇਸ਼ੂ ਆਇਆ ਹੋਇਆ, ਤੇ ਤੁਸੀਂ ਕੀ ਕਰਨਾ, ਸਪੋਰਟ ਇਨਬਾਕਸ ਦੇ ਵਿੱਚ ਜਾਣਾ, ਉੱਥੇ ਜਾ ਕੇ ਦੇਖਣਾ ਆ ਕਿ ਤੁਹਾਡੇ ਪੇਜ ਦੇ ਉੱਤੇ ਜੇਕਰ ਕੋਈ ਕਾਪੀਰਾਈਟ ਵਗੈਰਾ ਜਾਂ ਫਿਰ ਕਮਿਊਨਿਟੀ ਗਾਈਡਲਾਈਨਸ ਆਈ ਹੋਈ ਆ, ਉੱਥੇ ਫਿਰ ਉਹ ਸ਼ੋਅ ਹੁੰਦੀਆਂ ਹੁੰਦੀਆਂ ਤੇ ਉੱਥੋਂ ਤੁਸੀਂ ਵੀਡੀਓ ਚੈੱਕ ਕਰਨੀ ਆ ਵੀ ਕਿਹੜੀ ਚੀਜ਼ ਦਾ ਕਾਪੀਰਾਈਟ ਆਇਆ ਤੇ ਜਾਂ ਉਹਨੂੰ ਡਿਸਪਿਊਟ ਕਰਨਾ। ਜੇਕਰ ਤੁਹਾਡੀ ਵੀਡੀਓ ਸਹੀ ਨਹੀਂ ਹੈਗੀ, ਡਿਲੀਟ ਕਰਨੀ ਪੈਣੀ, ਤਾਂ ਉੱਥੇ ਡਿਲੀਟ ਦੀ ਆਪਸ਼ਨ ਹੁੰਦੀ, ਨਾਲ ਹੀ ਉੱਥੋਂ ਆਪਣੀ ਵੀਡੀਓ ਡਿਲੀਟ ਕਰ। ਤੁਸੀਂ ਕੀ ਕਰਨਾ ਆ, ਇਹਦਾ ਜਿਹੜਾ ਲੋਗੋ ਬਣਿਆ ਹੋਇਆ ਆ ਜਿਹਨੇ ਸਾਨੂੰ ਕਲੇਮ ਦਿੱਤਾ ਆ, ਤੇ ਜਦੋਂ ਤੁਸੀਂ ਉਸ ਲੋਗੋ ਤੇ ਕਲਿੱਕ ਕਰਦੇ ਆ ਇੱਕ ਪ੍ਰੋਫਾਈਲ ਖੁੱਲ ਜਾਂਦੀ ਆ ਸਾਹਮਣੇ, ਜਿੱਦਾਂ ਤੁਹਾਡੇ ਸਾਹਮਣੇ ਸ਼ੋਅ ਕਰਦੀ ਆ। ਇਹ ਹੈਗੀ ਫੇਕ ਪ੍ਰੋਫਾਈਲ। ਤੁਸੀਂ ਇਹਦੇ ਫੋਲੋਵਰ ਹੀ ਦੇਖ ਸਕਦੇ ਆ, ਇੱਕ ਸੌ ਬਾਰਾਂ ਫੋਲੋਵਰ ਆ ਇਹਦੇ। ਤੁਸੀਂ ਨਾ ਇੱਥੇ ਸਾਈਡ ਦੇ ਵਿੱਚ ਦੇਖੋ ਕਿ ਤਿੰਨ ਡੋਟ ਬਣੇ ਹੋਏ ਆ ਇਸ ਪ੍ਰੋਫਾਈਲ ਦੇ ਉੱਤੇ, ਫੇਕ ਪ੍ਰੋਫਾਈਲ ਸਾਹਮਣੇ ਪਤਾ ਲੱਗਦਾ ਪਿਆ ਆ। ਤੇ ਜਿਹੜੇ ਆ ਤਿੰਨ ਡੋਟ ਬਣੇ ਹੋਏ ਆ ਨਾ, ਤੁਸੀਂ ਆ ਤਿੰਨ ਡੋਟ ਦੇ ਉੱਤੇ ਕਰਨਾ ਕਲਿੱਕ, ਜੋ ਅੱਗੇ ਇੱਕ ਹੋਰ ਪੇਜ ਖੁੱਲ ਜਾਣਾ ਆ, ਜਿਹਦੇ ਵਿੱਚ block, search, invite friend, follow, share file, report page. ਤੇ ਤੁਸੀਂ ਕੀ ਕਰਨਾ ਹੈ, ਰਿਪੋਰਟ ਪੇਜ ਤੇ ਕਲਿੱਕ ਕਰਨਾ। ਜਦੋਂ ਰਿਪੋਰਟ ਪੇਜ ਤੇ ਕਲਿੱਕ ਕਰਨਗੇ, ਅੱਗੇ ਇੱਕ ਹੋਰ ਆਪਸ਼ਨ ਆ ਜਾਣੀ ਆ ਤੇ ਇੱਥੇ ਤੁਸੀਂ ਕਰਨਾ ਸਮਥਿੰਗ ਅਬਾਊਟ this page. ਤੇ ਜਦੋਂ ਨੈਕਸਟ ਆਪਸ਼ਨ ਓਪਨ ਹੋਣੀ ਹੈ ਤੇ ਤੁਸੀਂ ਕੀ ਕਰਨਾ ਹੈ ਵੀ ਜਿਨ੍ਹਾਂ ਨੇ ਤੁਹਾਨੂੰ ਕਲੇਮ ਭੇਜਿਆ ਹੋਇਆ, ਅੱਜ ਦਾ ਮੈਨੂੰ ਕਲੇਮ ਭੇਜਿਆ ਹੋਇਆ, ਤੇ ਉਹਨਾਂ ਦੀ Notification ਤੇ ਕਰਨਾ ਕਲਿੱਕ। ਕਲਿੱਕ ਕਰਨ ਤੋਂ ਬਾਅਦ ਅੱਗੇ ਨੀਚੇ ਲਿਖਿਆ ਹੋਇਆ ਹੈ ਨੈਕਸਟ, ਨੈਕਸਟ ਤੇ ਕਰ ਦੇਣਾ ਕਲਿੱਕ। ਫਿਰ ਅੱਗੇ ਇੱਕ ਹੋਰ ਜੋ ਪੇਜ ਓਪਨ ਹੋ ਜਾਣਾ ਆ, ਕਾਫੀ ਸਾਰੀ ਆਪਸ਼ਨਾਂ ਆ, ਉਹਨਾਂ ਦੇ ਵਿੱਚੋਂ scam, fraud and false information, ਉਹਦੇ ਤੇ ਕਰ ਦੇਣਾ ਕਲਿੱਕ। ਉਸ ਤੋਂ ਬਾਅਦ ਅੱਗੇ ਇੱਕ ਹੋਰ ਸੈਟਿੰਗ ਓਪਨ ਹੋ ਜਾਣੀ ਆ ਤੇ ਫਿਰ ਤੁਸੀਂ ਫਰਾਡ ਔਰ ਸਕੈਮ ਤੇ ਕਰ ਦੇਣਾ ਕਲਿੱਕ, ਕਿਉਂਕਿ ਸਕੈਮ ਹੀ ਆ ਇੱਕ, ਫਰਾਡ ਹੀ ਆ ਇੱਕ ਤਰ੍ਹਾਂ ਦਾ। ਉਸ ਤੋਂ ਬਾਅਦ ਜਿਹੜੀ ਨੈਕਸਟ ਸੈਟਿੰਗ ਆਣੀ ਆ, ਉਹਦੇ ਉੱਤੇ ਉਹਨਾਂ ਨੇ ਲਿਖ ਕੇ ਦੇ ਦੇਣਾ ਕਿ ਤੁਸੀਂ ਇਹਨਾਂ ਨੂੰ ਆਪਣੇ ਵੱਲੋਂ ਕਲੇਮ ਦਿੰਦੇ ਪਏ ਆ ਕਿ ਇਹ ਬੰਦੇ ਫਰੋਡ ਆ, ਸਕੈਮ ਕਰਦੇ ਪਏ ਆ, ਵੀ ਜੇਕਰ ਇਹ ਗੱਲ ਸੱਚ ਆ ਵੀ ਤੁਸੀਂ ਸਬਮਿਟ ਕਰ ਦਿਓ। ਫਿਰ ਤੁਸੀਂ ਕਰ ਦੇਣਾ ਸਬਮਿਟ ਤੇ ਕਲਿੱਕ। ਸਬਮਿਟ ਤੇ ਜਦੋਂ ਕਲਿੱਕ ਕਰਨਗੇ, ਉੱਪਰ ਲਿਖ ਕੇ ਆ ਜਾਣਾ "Thanks for reporting this post" ਤੇ ਸਭ ਤੋਂ ਨੀਚੇ ਲਿਖਿਆ ਨੈਕਸਟ। ਨੈਕਸਟ ਜਦੋਂ ਤੁਸੀਂ ਫਿਰ ਕਲਿੱਕ ਕਰਨਗੇ, ਅੱਗੇ ਆ ਜਾਣੀ ਡਨ ਦੀ ਆਪਸ਼ਨ। ਜਦੋਂ ਡਨ ਤੇ ਕਲਿੱਕ ਕਰਨਗੇ ਤੇ ਅੱਗੇ ਇੱਕ ਹੋਰ ਪੇਜ ਆ ਜਾਣਾ ਆ, ਉਹਦੇ ਉੱਤੇ ਆ ਜਾਣਾ ਵੀ ਤੁਸੀਂ ਨਾਲ ਦੇ ਨਾਲ ਇਸ ਵਿਅਕਤੀ ਨੂੰ ਬਲੋਕ ਵੀ ਕਰਨਾ ਚਾਹੁੰਦੇ ਆ ਜਿਹਨੇ ਤੁਹਾਨੂੰ ਆਹ Notification ਭੇਜੀ ਆ ਰੋਂਗ, ਫਰੋਡ ਜਾਂ ਗਲਤ। ਤੇ ਫਿਰ ਤੁਸੀਂ ਡਨ ਤੇ ਕਲਿੱਕ ਕਰ ਦੇਣਾ। ਅੱਗੇ ਆ ਜਾਣੀ ਆ ਬਲੋਕ ਦੀ ਆਪਸ਼ਨ। ਬਲੋਕ ਤੇ ਜਦੋਂ ਤੁਸੀਂ ਕਲਿੱਕ ਕਰਨਗੇ, ਉਹ ਆਟੋਮੈਟਿਕ ਹੀ Notification ਤੁਹਾਡੀ ਜਿਹੜੀ Facebook ਦੀ ਨੋਟੀਫਿਕੇਸ਼ਨਾਂ ਚੋਂ ਗਾਇਬ ਹੋ ਜਾਣੀ ਆ। ਕਰਕੇ ਕੋਈ ਵੀ ਆਪਣੇ ਪੇਜ ਦੇ ਉੱਤੇ ਜੇ ਤੁਹਾਨੂੰ ਕੋਈ ਇਦਾਂ ਦੀ ਇਸ਼ੂ ਲੱਗਦਾ ਹੈ, ਤੁਸੀਂ ਸਭ ਤੋਂ ਪਹਿਲਾਂ ਜਾ ਕੇ ਸਪੋਰਟ ਇਨਬਾਕਸ 'ਚ ਦੇਖਿਆ ਕਰੋ। ਕੋਈ Notification ਓਪਨ ਨਹੀਂ ਕਰਨੀ ਹੈਗੀ, ਕੋਈ ਕਿਸੇ ਦਾ ਮੇਲ ਓਪਨ ਨਹੀਂ ਕਰਨਾ ਹੈ। ਅੱਜ ਕੱਲ੍ਹ ਸਕੈਮ ਬਹੁਤ ਜ਼ਿਆਦਾ ਹੁੰਦੇ ਆ। ਤੇ ਇਹਦੇ ਨਾਲ ਹੀ ਵੀਡੀਓ ਹੁੰਦੀ ਇੱਥੇ ਹੀ ਖਤਮ। ਪੇਜ ਮੇਰੇ ਨੂੰ ਕਰ ਲਿਓ ਫੋਲੋ, ਵੀਡੀਓ ਕਰ ਦਿਓ ਸ਼ੇਅਰ। Bye bye.